ਜਾ ਪਰਾਂ ਹੋ ਜਾ, ਪਰਾਂ ਹੋ ਜਾ, ਤੈਨੂੰ ਮੈਂ ਕਹਿਣਾ ਪਰਾਂ ਹੋ ਜਾ।
ਚੱਲੀਏ ਸਾਹਿਬ।
ਥੂ ਥਾਣੇਦਾਰਾ, ਤੇਰੇ ਮੂੰਹ ਤੇ ਬੇ, ਤੂੰ ਮੇਰੀ ਧੀ ਤੇ ਗੰਦੀ ਨਜ਼ਰ ਟਕਿਆਉਣਾਗਾ, ਥੂ ਤੇਰੇ ਤੇ।
ਬਖਤਾਵਰ ਸਿੰਘ ਬੁੱਚੜ ਕਹਿੰਦੇ ਨੇ, ਬਖਤਾਵਰ ਸਿੰਘ ਬੁੱਚੜ ਮੈਨੂੰ।
ਬੇ ਮੇਰੇ ਹੈਗੇ ਨੇ ਸ਼ੇਰ ਪੁੱਤ, ਮੇਰੀ ਧੀ ਦੀ ਗੰਦੀ ਨਜ਼ਰ ਨਾ ਝਾਕ, ਮੇਰੀ ਧੀ ਕਣੀ ਦੇਖ ਲੈ ਤੂੰ।
ਨੀ ਤੇਰੇ ਸ਼ੇਰ ਤਾਂ ਮੈਂ ਮਿੰਟਾਂ ਦੇ ਵਿੱਚ ਢੇਰੀ ਕਰ ਦੂੰ ਬੁੱਢੜੀਏ।
ਓ ਬਖਤਾਵਰਾ, ਤੂੰ ਸਾਨੂੰ ਲੈ ਕੇ ਜਾਣਾ ਜਿੱਥੇ ਮਰਜ਼ੀ ਲੈ ਜਾ, ਪਰ ਇਹਨਾਂ ਦਾ ਕੋਈ ਕਸੂਰ ਨਹੀਂ।
ਓਏ ਜਿਹੜੀ ਉੱਚੀ ਆਵਾਜ਼ 'ਚ ਹੁਣ ਗੱਲ ਕਰਨੀ ਹੁਣ ਕਰ ਲਓ, ਗਾਹਾਂ ਜਾ ਕੇ ਮੈਂ ਤੁਹਾਡੀ ਸੰਗੀ ਨੱਪ ਦੂੰਗਾ, ਤੁਹਾਡੀਆਂ ਪੁਸ਼ਤਾਂ ਕੰਬਣਗੀਆਂ ਪੁਸ਼ਤਾਂ।
ਚੁੱਪ ਕਰ ਓਏ।
ਓਏ ਥਾਣੇਦਾਰਾ, ਅਸੀਂ ਮਰਨ ਤੋਂ ਨਹੀਂ ਡਰਦੇ ਓਏ।
ਛੱਡ ਦੇ
ਅੱਛਾ,
ਹੈਂ, ਇਹ ਡਰ ਤੈਨੂੰ ਹੋਊਗਾ ਮਰਨ ਦਾ।
ਬੜਾ ਚਾਅ ਆ ਤੈਨੂੰ ਮਰਨ ਦਾ, ਪਹੁੰਚਾਣਾ ਦਾ ਮੈਂ ਰੱਬ ਕੋਲੇ ਫਿਰ।
ਬੇ, ਬਸ ਕਰੋ, ਰੱਬ ਤੋਂ ਡਰੋ, ਰੱਬ ਤੋਂ ਬਸ ਛੱਡ ਜਾਓ।
ਚਲੋ ਓਏ, ਦੇਖੋ ਗੱਡੀ 'ਚ ਚੱਲ।
ਆਏ ਪੁੱਤ, ਛੱਡ ਜਾਓ ਬੇ, ਛੱਡ ਜਾਓ ਮੇਰੇ ਪੁੱਤਾਂ ਨੂੰ, ਛੱਡ ਜਾਓ ਬੇ। ਹਾਏ ਬੇ ਰੱਬਾ, ਬੇ ਛੱਡ ਦੋ ਬੇ, ਛੱਡ ਜਾਓ ਵੇ।
ਦੇਖ ਓਏ,
ਹਾਏ ਬੇ ਲੋਕੋ, ਮੇਰੇ ਮੁੰਡਿਆਂ ਨੂੰ ਲੈ ਗਏ।
ਪਰਾਂ ਹੋ ਜਾ ਬੁੱਢੜੀਏ, ਓਏ ਗੱਡੀ ਚੱਲ ਕਰ, ਪਰਾਂ ਹੋ ਜਾ ਬੁੱਢੜੀਏ,
ਛੱਡ ਜਾਓ ਬੇ ਪੁੱਤਾ।
ਪਰਾਂ ਹੋ ਜਾ ਉਹਨੇ।
ਵੇ ਪੁੱਤਾਂ ਦਾ ਸਾਲ ਮਾਰ ਜਾ।
ਜਾਂਦੇ ਜਾਂਦੇ ਜਾਂਦੇ, ਚੱਲ ਚੱਲ ਚੱਲ।
ਉਹ ਕੋਈ ਨਾ ਮਾਂ, ਸੋਚ ਨਾ ਕਰ ਤੂੰ, ਅਸੀਂ ਆ ਗਏ।
ਵੇ ਛੱਡ ਵੇ, ਛੱਡ ਦੋ ਵੇ ਕੰਜਰਾ, ਵੇ ਛੱਡ ਦੋ ਵੇ, ਵੇ ਛੱਡ ਦੋ ਵੇ।
ਵੀਰੇ, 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 ਵੀਰੇ,
ਹਾਏ ਵੇ ਲੋਕੋ, ਛੁਡਾ ਦੋ ਵੇ। ਹਾਏ ਹਾਏ ਨੀ ਮੇਰੇ ਦਾ ਪੁੱਤਾਂ ਨੂੰ ਲੈ ਗਏ ਫੜ ਕੇ ਵੇ। ਕਾਲੇ ਮੂੰਹ ਵਾਲੇ, ਛੱਡ ਦੋ, ਤੁਹਾਡਾ ਕੀ ਕਰਤਾ, ਕੀ ਵਿਗਾੜਤਾ? ਹਾਏ ਵੇ ਛੱਡ ਦੋ ਵੇ।
ਵੀਰੇ,
ਹਾਏ ਵੇ ਲੋਕੋ, ਛੁਡਾ ਦੋ ਵੇ, ਵੇ ਛੱਡ ਜਾ।
ਵੀਰੇ, ਮੇਰੇ ਬੇਬੇ,
ਹਾਏ ਵੇ ਰੱਬਾ ਵੇ, ਉਹ ਮੇਰੇ ਪੁੱਤਾਂ ਨਾਲ ਪਤਾ ਨਹੀਂ ਕੀ ਕਰਨਗੇ।
ਹਾਏ ਵੀਰੇ, ਉਹਨਾਂ ਦਾ ਕੀ ਬਣੂਗਾ?
ਹਾਏ ਵੇ ਰੱਬਾ ਵੇ,
ਬੇਬੇ,
ਵੇ ਤੁਹਾਡਾ ਕੀ ਵਿਗਾੜਤਾ ਦਿਆ ਮੇਰੇ ਪੁੱਤਾਂ ਨੇ?
ਬੇਬੇ, ਬਾਪੂ ਨੂੰ ਪਤਾ ਲੱਗਾ ਲਗਾ।
ਕੁੜਾ, ਤੇਰਾ ਬਾਪੂ ਕੀ ਕਰੂਗਾ ਜਦ ਬਾਪੂ ਤੋਂ ਨਹੀਂ ਕੁਝ ਬਣਿਆ ਹੈਗਾ? ਵੇ ਤੁਸੀਂ ਮਰ ਜਾ, ਮੈਂ ਤਾਂ ਕਹਿੰਦੀ ਆ ਰੱਬ ਕਰਕੇ ਵੇ ਤੁਹਾਡੀ ਗੱਡੀ ਦਾ ਐਕਸੀਡੈਂਟ ਹੋ ਜੇ ਵੇ, ਵੇ ਪੈ ਜੇ ਵੇ ਪੜਾਕਾ ਕਾਲੇ ਮੂੰਹ ਵਾਲਿਓ।
ਚੱਲ ਬੇਬੇ, ਚੱਲ ਬੇਬੇ,
ਮੇਰੇ ਮੁੰਡੇ ਨੇ ਕੀ ਵਿਗਾੜਤਾ ਤੁਹਾਡਾ?
ਚੱਲ ਬੇਬੇ, ਚੱਲੀਏ ਘਰੇ।
ਹਾਏ ਹਾਏ ਮੇਰੇ ਚੰਨ ਦੇ ਟੁਕੜੇ, ਹਾਏ ਵੇ ਪੁੱਤੋ, ਵੇ ਮੇਰਾ ਕਾਲਜਾ ਪਾਟ ਗਿਆ ਵੇ, ਮੈਂ ਕੀ ਖਾ ਕੇ ਮਰ ਜਾ ਵੇ।
ਉੱਠ ਬੇਬੇ, ਬੇਬੇ ਉੱਠ, ਚੱਲ ਉੱਠ ਤਾਂ, ਹੌਸਲਾ ਰੱਖ ਬੇਬੇ।
ਹਾਏ ਹਾਏ, ਮੇਰੀ ਤਾਂ ਜਾਨ ਨਿਕਲਦੀ ਆ। ਨਹੀਂ ਮੈਂ ਜੇ ਆਏ ਪਤਾ ਹੁੰਦਾ ਪਾਪਣ ਨਾ ਬੁਲਾਉਂਦੀ ਉਹਨਾਂ ਨੂੰ।
ਬੇਬੇ, ਵਾਹਿਗੁਰੂ ਭਲੀ ਕਰੂਗਾ, ਤੂੰ ਫਿਕਰ ਨਾ ਕਰ।
ਹਾਏ, ਕਹਿੰਦੇ ਨੇ ਲੋਕ ਰੱਖੜੀ ਚ ਸ਼ਕਤੀ ਹੁੰਦੀ ਆ, ਇਹਦਾ ਕੋਈ ਸ਼ਕਤੀ ਵੀ ਨਹੀਂ ਦਿਖਾਈ ਹੈਗੀ ਰੱਬ ਨੇ ਵੀ।
ਚੱਲ ਬੇਬੇ।
ਹਾਏ
ਰੱਬ ਨਹੀਂ ਮਾੜੀ ਕਰਦਾ, ਤੂੰ ਫਿਕਰ ਨਾ ਕਰ।
ਹਾਏ ਵੇ ਤੁਸੀਂ ਮਰ ਜਾਓ ਵੇ ਕਾਲੇ ਮੂੰਹ ਵਾਲੇ, ਤੁਹਾਡੇ ਮਾਂ ਭੈਣੇ ਹੀ ਕਰੇ ਵੀ ਤੜਪਦੀਆਂ ਨੂੰ ਛੱਡ ਗਏ ਸਾਨੂੰ।
ਚੱਲ ਬੇਬੇ। ਚੱਲ ਬੇਬੇ।
ਆਏ ਹਾਏ ਵੇ ਰੱਬਾ ਵੇ, ਉਹ ਮੇਰੇ ਪੁੱਤਾਂ ਨੂੰ ਮੈਂ ਮੋੜ ਲਿਆਵਾਂ ਕੁੜੇ।
ਬੇਬੇ, ਚੁੱਪ ਕਰ।
ਹਾਏ, ਉਹ ਝੂਠੇ ਮੁਕਾਬਲੇ 'ਚ ਮੇਰੇ ਪੁੱਤਾਂ ਨੂੰ ਮਾਰ ਦੇਣਗੇ ਦੁਸ਼ਮਣਾ।
ਬੇਬੇ, ਰੋ ਨਾ, ਆਪਾਂ ਬਾਪੂ ਨੂੰ ਦੱਸਾਂਗੇ, ਉਹ ਵੀਰੇ ਉਹਨਾਂ ਨੂੰ ਛੁਡਾ ਕੇ ਲਿਆਊਗਾ।
ਹਾਏ ਹਾਏ ਕੁੜੇ, ਤੇਰੇ ਬਾਪ ਨੂੰ ਸੁਨੇਹਾ ਲਾ ਦੋ ਛੇਤੀ, ਮੇਰੇ ਪੁੱਤਾਂ ਨੂੰ ਛੁਡਾ ਲਿਆਊਗਾ।
ਮੈਂ ਤਾਂ ਵੀਰੇ ਨੂੰ ਰੱਖੜੀ ਵੀ ਨਹੀਂ ਬੰਨ ਸਕੀ।
ਹਾਏ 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 ਵੇ ਰੱਬਾ ਵੇ, ਕੁੜੇ ਮੈਂ ਤਾਂ ਤੁਰਿਆ ਨਹੀਂ ਜਾਂਦਾ।
ਬੇਬੇ, ਹੌਸਲਾ ਰੱਖ।
ਹਾਏ,
ਕੁਛ ਨਹੀਂ ਹੁੰਦਾ, ਸਭ ਸਹੀ ਹੋਊਗਾ।
ਹੌਸਲਾ ਧੀਏ ਕਿਹਦੇ ਸਿਰ ਤੇ ਰੱਖਾਂ ਕੁੜੇ, ਮੇਰੇ ਸ਼ੇਰ ਪੁੱਤ ਧੀਏ। ਹਾਏ
ਕੋਈ ਨਹੀਂ, ਆਪਾਂ ਬਾਪੂ ਨੂੰ ਭੇਜਦੇ ਆ।
ਹਾਏ ਮੈਂ ਤੁਹਾਡਾ ਭੇਜੇ ਵੇ ਬੇੜਾ ਪੁਲਿਸ ਵਾਲਿਓ ਵੇ, ਵੇ ਮੇਰੇ ਪੁੱਤਾਂ ਨੇ ਤੁਹਾਡਾ ਕੀ ਵਿਗਾੜਤਾ ਤੀ? ਹਾਏ ਹਾਏ, ਬੂ ਮੈਂ ਲੋਕੋ ਜੇ ਕਿਤੇ ਸੁਣਦੇ ਹੋ ਵੇ, ਵੇ ਮੇਰੇ ਪੁੱਤਾਂ ਨੂੰ ਛੁਡਾ ਲਿਆਓ।
ਬੇਬੇ, ਚੁੱਪ ਕਰ।
ਹਾਏ ਵੇ ਰੱਬਾ ਵੇ, ਹਾਏ ਵੇ ਰੱਬਾ ਵੇ, ਕਿਹੜੇ ਜਨਮਾਂ ਦਾ ਵੈਰ ਕੱਢ ਰਿਹਾਂਗਾ।
ਬੇਬੇ, ਚੁੱਪ ਕਰ।
ਹਾਏ ਕੁੜੇ, ਮੇਰੇ ਤਾਂ ਅੰਦਰ ਵੜਨ ਨੂੰ ਜੀ ਨਹੀਂ ਕਰਦਾ ਕੁੜੇ, ਮੇਰੇ ਪੁੱਤਾਂ ਨਾਲ ਰੌਣਕ ਲੱਗ ਰਹੀ ਸੀ ਵਿਹੜੇ 'ਚ।
ਹੋਰ ਕੀ ਬੇਬੇ, ਸੁੰਨਾ ਸੁੰਨਾ ਵਿਹੜਾ ਹੋ ਗਿਆ ਸਾਰਾ।
ਹਾਏ ਲੈ ਪੁੱਤਾਂ, ਐਂ ਕਰ, ਤੇਰੇ ਵੀਰ ਨੂੰ ਬਾਜ ਮਾਰ, ਤੂਫਾਨ ਨੂੰ ਕਿੱਥੇ ਆ?
ਵੀਰੇ!
ਹਾਏ, ਕਿੱਧਰ ਭੱਗ ਗਿਆ ਤੂਫਾਨ? ਤੂਫਾਨ!
ਹਾਂ ਬੀਬੀ।
ਹਾਏ
ਬੀਬੀ, ਵੀਰੇ ਹੋਰਾਂ ਨੂੰ ਪੁਲਿਸ ਕਿਉਂ ਲੈ ਗਈ?
ਪੁੱਤ, ਦੁਸ਼ਮਣ ਲੈ ਕੇ ਫੜ ਕੇ ਤੇਰੇ ਵੀਰ ਹੋਰਾਂ ਨੂੰ। ਪੁੱਤ, ਮੇਰੀ ਗੱਲ ਸੁਣ, ਤੂੰ ਡਰਨਾ ਜਮਾ ਨਾ ਡਰ। ਤੂੰ ਐਂ ਕਰ, ਤੇਰੇ ਬਾਪੂ ਨੂੰ ਨਾ ਭੱਜਿਆ ਭੱਜਿਆ ਜਾ ਕੇ ਬੁਲਾ ਕੇ ਲੈ ਕੇ ਆ ਛੇਤੀ। ਠੀਕ ਆ?
ਠੀਕ ਹੈ ਬੀਬੀ।
ਛੇਤੀ ਆਈ ਮੇਰਾ ਪੁੱਤ, ਭੱਜ ਕੇ ਜਾ ਕੇ ਰਾ। ਹਾਏ ਵੇ ਰੱਬਾ ਵੇ, ਹਾਏ
ਬੇਬੇ, ਹੌਸਲਾ ਰੱਖ।
ਹਾਏ ਕੁੜੇ, ਹੌਸਲਾ ਕਿਹਦੇ ਸਿਰ ਤੇ ਰੱਖਾਂ? ਮੈਂ ਤਾਂ ਉਹਨਾਂ ਸਿਰ ਦੀ ਭੱਜੀ ਫਿਰਦੀ ਤੀ। ਹਾਏ ਹਾਏ ਵੇ ਰੱਬਾ, ਚੱਕ ਲੈ ਤੂੰ ਤਾਂ ਮੈਨੂੰ। ਪਤਾ ਨਹੀਂ ਕੀ ਕੁਝ ਕਰਨਗੇ ਪੁਲਿਸ ਵਾਲੇ ਮੇਰੇ ਪੁੱਤਾਂ ਨਾਲ।
ਓਹੋ, ਲੈ ਪਾਣੀ ਵੱਢਣ ਗਿਆ ਸੀ, ਉੱਥੇ ਕਰਤਾਰ ਅੜ ਗਿਆ। ਕਹਿੰਦਾ 15 ਕੁ ਮਿੰਟ ਖੜ ਜਾ, ਥੋੜਾ ਜਿਹਾ ਕਿਆਰਾ ਰਹਿੰਦਾ। ਊਂ ਭਾਈ ਤੇਰੀ ਮਰਜ਼ੀ ਹੈ, ਤੇਰਾ ਟਾਈਮ ਹੋ ਰਿਹਾ, ਬਾਰੀ ਦਾ ਵੱਢ ਲੈ। ਐਂ ਗਵੰਡੀ ਭਾਈ ਨਾਲ ਕਿੱਥੇ ਵਿਚਲਿਆ ਜਾਂਦਾ ਹੈ, ਬਣਾ ਕੇ ਰੱਖਣੀ ਪੈਂਦੀ ਹੈ। ਊਂ ਤਾਂ ਘਰੇ ਜਵਾਕ ਆ ਰਹੇ ਤੇ ਆਉਣ ਨੂੰ ਤਾਂ ਜੀ ਨਹੀਂ ਕਰਦਾ ਤੀ। ਆ ਨਰਮਾ ਸੁੱਕਣ ਲੱਗ ਰਿਹਾ ਸੀ, ਪਾਣੀ ਵੀ ਜ਼ਰੂਰੀ ਹੈ। ਲੈ ਐਂ ਕਰ, ਕਿੱਦਾਂ ਦੇ ਲਾਂਭੇ ਦੇਈ ਜਾਂਦੇ ਨੇ, ਇੰਨੀਆਂ ਬੇਲਾਂ ਖੜੀਆਂ ਨੇ। ਜਾਂਦਾ ਹੋਇਆ ਅੱਜ ਚਾਰ ਕੁ ਚਿੱਬੜ ਵੀ ਤੋੜ ਲੈ, ਨਾਲੇ ਇੰਨੇ ਉਹਦਾ ਕਿਆਰਾ ਭਰ ਜੂਗਾ, ਫਿਰ ਪਾਣੀ ਕਰਕੇ ਵਗ ਚੱਲੂਗਾ।
ਲੈ ਕਸੂਲਾ ਤਾਂ ਉਰੇ ਧਰ ਦੇ, ਇੰਨਾ ਚਿਰ ਵਿਹਲਾ ਕੀ ਕਰੇਗਾ? ਤੇ ਚਿੱਬੜੇ ਤੋੜ ਲੈਂਦੇ ਆ, ਸੁੱਖ ਨਾਲ ਬੇਲਾਂ ਵਾਧੂ ਹੋ ਰਹੀਆਂ ਨੇ।
ਪਾਪੇ।
ਲੈ ਚੱਲ, ਬਹੁਤ ਹੋ ਗਈ ਚਿੱਬੜ ਤਾਂ। ਪਾਣੀ ਕਰਿਆ ਤੀ, ਲੈ ਪਾਣੀ ਦੀ ਘੁੱਟ ਪੀ ਕੇ ਫਿਰ ਚੱਲਦੇ ਆਂ ਘਰੇ। ਜਵਾਕ ਵੀ ਡਿੱਕਣ ਲੱਗ ਰਹੇ ਹੋਣੇ ਵੀ ਇੰਨੇ ਦਿਨਾਂ ਬਾਅਦ ਅਸੀਂ ਆਏ ਤੇ ਆਪ ਬਹਾਨਾ ਜਿਹਾ ਲਾ ਕੇ ਵਗ ਗਿਆ। ਟਾਈਮ ਤਾਂ ਵੱਧ ਲੱਗ ਗਿਆ, ਸੋਹਣੇ ਲੇਟ ਕਰਾਤਾ, ਨਹੀਂ ਤਾਂ ਕਰਦਾ ਵਗ ਜਾਂਦਾ ਘਰੇ। ਲੈ ਕਰ ਭਰ ਲੈ ਪਾਣੀ ਦੀ ਘੁੱਟ। ਉਹ ਤੈਨੂੰ ਕੀ ਹੋ ਗਿਆ ਪੁੱਤ? ਜੇ ਤੇਰਾ ਨਾਂ ਤੂਫਾਨ ਰੱਖਤਾ, ਤੂੰ ਤਾਂ ਤੂਫਾਨ ਬਣਿਆ ਆਉਣਾ ਹੈ।
ਪਾਪੇ, ਪਾਪੇ, ਪਾਪੇ।
ਓਹੋ ਪੁੱਤ, ਕਾਹਤੋਂ ਸਾਹੋਂ ਸਾਹ ਹੋ ਰਿਹਾ? ਪਹਿਲਾਂ ਦਮ ਲੈ ਲੈ, ਫਿਰ ਪਾਣੀ ਦੀ ਘੁੱਟ ਪੀ ਲਈ, ਫੇਰ ਦੱਸੀ ਮੈਨੂੰ ਸਾਰੀ ਗੱਲਬਾਤ, ਕੀ ਗੱਲ ਹੈ?
ਪਾਪੇ, ਪਾਪੇ, ਬਾਈ ਹੋਰਾਂ ਨੂੰ ਪੁਲਿਸ ਲੈ ਗਈ, ਹੁਣ ਕੀ ਬਣੂਗਾ?
ਹਾਏ ਓਏ ਰੱਬਾ, ਸਾਡੇ ਪਰਿਵਾਰ ਨੇ ਤੇਰਾ ਕੀ ਮਾੜਾ ਕਰਿਆ ਜਿਹੜੀ ਐਡੀ ਵੱਡੀ ਵਿਪਤਾ ਇੱਕੋ ਦਮ ਸਾਡੇ ਤੇ ਡੇਗਤੀ। ਭੱਜ ਲੈ ਪੁੱਤ।
ਹਾਏ ਵੇ ਰੱਬਾ ਵੇ, ਮੇਰਾ ਤਾਂ ਦਿਲ ਕੱਢੀ ਜਾਂਦਾ। ਹਾਏ ਵੇ ਪੁੱਤ,
ਲੈ ਬੇਬੇ, ਬਾਪੂ ਵੀ ਆ ਗਿਆ।
ਹਾਏ
ਇਹ ਭਾਣਾ ਕਿਵੇਂ ਵਰਤ ਗਿਆ? ਚੰਗਾ ਭਲਾ ਹੱਸਦੇ ਖੇਡਦੇ ਨੂੰ ਛੱਡ ਕੇ ਗਿਆ ਸੀ।
ਵੇ ਦੁਸ਼ਮਣ ਲੈ ਗਏ ਮੇਰੇ ਪੁੱਤਾਂ ਨੂੰ ਫੜ ਕੇ, ਦੁਸ਼ਮਣ ਲੈ ਗਏ।
ਨਾਲੇ ਸੁੱਖੀ ਸਾਂਦੀ ਤੂੰ ਥੱਲੇ ਕਾਹਤੋਂ ਬੈਠੀ ਐ? ਉੱਪਰ ਬਹਿ ਜਾ ਪਹਿਲਾਂ ਮੰਜੇ ਦੇ।
ਕੋਈ ਨਾ, ਮੈਂ ਤਾਂ ਬਹਿ ਜੂੰਗੀ, ਮੇਰੀ ਕਿਹੜਾ ਜਾਨ ਨਿਕਲਦੀ ਆ। ਮੇਰੇ ਤੋਂ ਤਾਂ ਪਾਪਣ ਤੋਂ ਉਹ ਛੜਾਏ ਵੀ ਨਹੀਂ ਗਏ। ਬੇ ਐਂ ਕਰ, ਮੇਰੀ ਗੱਲ ਸੁਣ, ਕਿਵੇਂ ਮਰਜ਼ੀ ਕਰ, ਮੇਰੇ ਪੁੱਤਾਂ ਨੂੰ ਛੁਡਾ ਲਿਆ।
ਉਹ ਕੋਈ ਨਾ, ਤੇਰੇ ਸ਼ੇਰ ਪੁੱਤ ਨੇ ਕਿੰਨਾ ਕੁ ਚਿਰ ਉਹਨਾਂ ਨੂੰ ਪਿੰਜਰੇ 'ਚ ਰੱਖ ਲੈਣਗੇ?
ਹਾਏ ਹਾਏ ਹਾਏ, ਮੇਰੇ ਮੁੰਡਾ ਨੂੰ ਛੁਡਾ ਲਿਆ ਵੇ, ਉਹਨਾਂ ਮੂਹਰੇ ਦੁਸ਼ਮਣਾਂ ਮੂਹਰੇ ਕੀ ਜ਼ੋਰ ਚੱਲੂਗਾ ਉਹਨਾਂ ਦਾ।
ਚੱਲ ਕੋਈ ਨਾ, ਮੈਂ ਫਿਰ ਜਾਵਾਂ ਥਾਣੇ।
ਹਾਏ ਹਾਏ, ਥਾਣੇ 'ਚ ਨਾ ਜਾਈਂ ਤੂੰ, ਹਾਏ ਇਕੱਲਾ ਨਾ ਜਾਈਂ ਤੂੰ ਥਾਣੇ 'ਚ।
ਉਹ ਕੱਲਾ ਕਾਹਨੂੰ ਜਾਨਾ, ਨੰਬਰਦਾਰ ਨੂੰ ਨਾਲ ਲੈ ਕੇ ਜਾਊਂਗਾ, ਚਾਰ ਬੰਦੇ ਹੋਰ ਲੈ ਜਾਊਂਗਾ।
ਹਾਂ, ਤੂੰ ਨੰਬਰਦਾਰ ਨੂੰ ਨਾਲ ਲੈ ਕੇ ਜਾਈਂ। ਇੱਕ ਗੱਲ ਹੋਰ, ਭਾਵੇਂ ਕਿੰਨੇ ਮਰਜ਼ੀ ਪੈਸੇ ਲੱਗ ਜਾਣ, ਤੂੰ ਐਂ ਕਹਿ ਦੀ ਥਾਣੇਦਾਰ ਨੂੰ ਵੀ ਮੈਂ ਜ਼ਮੀਨ ਵੇਚ ਕੇ, ਘਰ ਵੇਚ ਕੇ ਲਾ ਦੂੰਗਾ, ਪਰ ਮੁੰਡਿਆਂ ਨੂੰ ਘਰੇ ਲੈ ਕੇ ਆ ਜੀ।
ਓਹੋ, ਮੈਂ ਕੀ ਜ਼ਮੀਨ ਚੱਟਣੀ ਐ ਮਗਰੋਂ, ਲਾ ਦੂੰਗਾ ਵੇਚ ਕੇ ਉਹਨਾਂ ਤੇ।
ਹਾਏ ਹਾਏ, ਮੇਰੇ ਸ਼ੇਰ ਪੁੱਤਾਂ ਨੂੰ ਵੇ ਲੈ ਗਏ ਵੇ ਦੁਸ਼ਮਣ ਫੜ ਕੇ।
ਬਾਪੂ, ਮੈਨੂੰ ਨਹੀਂ ਪਤਾ, ਮੇਰੇ ਵੀਰੇ ਨੂੰ ਜਿਵੇਂ ਮਰਜ਼ੀ ਲੈ ਕੇ ਆ।
ਹਾਂ, ਉਹ ਕੋਈ ਨਾ ਪੁੱਤ, ਹੌਸਲਾ ਰੱਖੋ।
ਹਾਏ ਹਾਏ
ਹੈ ਪਤਾ ਕੀ ਹੈ, ਉਹ ਸ਼ੇਰਾਂ ਨੂੰ ਕਿੰਨਾ ਕੁ ਚਿਰ ਪਿੰਜਰੇ 'ਚ ਬੰਦ ਕਰਕੇ ਰੱਖਣਗੇ?
ਹਾਏ ਵੇ।
ਇੱਕ ਦਿਨ ਤਾਂ ਉਹਨਾਂ ਨੇ ਬਾਹਰ ਆਏ ਜਾਣਾ ਹੈ।
ਬਾਪੂ, ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਵੀਰੇ ਨੂੰ ਰੱਖੜੀ ਤੇ ਬੁਲਾਉਂਦੀ ਨਾ।
ਓਹੋ ਪੁੱਤ, ਇਹ 'ਚ ਤੇਰੀ ਕੀ ਗਲਤੀ ਹੈ?
ਹਾਏ
ਨਾਲੇ ਇਹੋ ਜਿਹੇ ਕਿਹੜੇ ਵੀਰ ਨੇ ਵੀ ਆਪਦੀ ਭੈਣ ਤੋਂ ਰੱਖੜੀ ਬਣਾਉਣ ਨਾ ਆਉਣ।
ਵੇ, ਜੇ ਮੈਨੂੰ ਪਤਾ ਹੁੰਦਾ ਪਾਪੜ ਨੂੰ ਮੈਂ ਕਾਹਨੂੰ ਬੁਲਾਉਂਦੀ ਉਹਨਾਂ ਨੂੰ? ਮੈਂ ਹੱਟੀ ਨਹੀਂ ਕਹਿਣਾ।
ਓਹੋ ਓਹੋ,
ਵੇ ਪੁੱਤ ਆ ਜੀਓ, ਵੇ ਪੁੱਤ ਆ ਜੀਓ, ਵੇ ਮੈਂ ਹੀ ਡੈਣ ਬਣ ਗਈ।
ਉਹ ਕੋਈ ਨਾ, ਹੌਸਲਾ ਰੱਖ ਲੈ। ਫਿਰ ਕੀ ਹੋ ਗਿਆ ਜੇ ਦੋ ਅੰਦਰ ਵਾਗੇ? ਆ ਬੈਠਾ ਹੈ ਮੇਰਾ ਇੱਕ ਸ਼ੇਰ ਪੁੱਤ ਹੈ।
ਵੇ ਉਹ ਵੀ ਚਾਹੀਦੇ ਨੇ ਮੈਨੂੰ, ਮੈਂ ਤਿੰਨਾਂ ਚੋਂ ਕਟਾਉਣਾ ਨਹੀਂ ਚਾਹੀਦੇ, ਤਿੰਨ ਪੁੱਤ ਚਾਹੀਦੇ ਨੇ ਮੈਨੂੰ।
ਫਿਰ ਤੂੰ ਐ ਕਰ, ਸਬਰ ਦਾ ਫਲ ਮਿੱਠਾ ਹੁੰਦਾ।
ਹਾਏ
ਕੋਈ ਨਾ, ਮੈਂ ਜਾਨਾ ਥਾਣੇ ਨੰਬਰਦਾਰ ਨੂੰ ਲੈ ਕੇ ਹੈ।
ਬਾਪੂ, ਛੇਤੀ ਕੋਸ਼ਿਸ਼ ਕਰ।
ਹਾਂ, ਕੋਈ ਨਾ ਪੁੱਤ, ਹੌਸਲਾ ਰੱਖ ਲੈ, ਤੇਰੀ ਮਾਂ ਦਾ ਤੇ ਤੇਰੇ ਭਾਈ ਦਾ ਖਿਆਲ ਰੱਖੀ।
ਹਾਏ,
ਠੀਕ ਹੈ ਬਾਪੂ।
ਹਾਂ।
ਸੇਤੀ ਆ ਜੀ ਲੈ ਕੇ ਮੇਰੇ ਪੁੱਤਾਂ ਨੂੰ।
ਬੇਬੇ, ਚੁੱਪ ਕਰ।
ਹਾਏ, ਮੈਂ ਕਿਵੇਂ ਚੁੱਪ ਕਰਕੇ ਬਹਿ ਜਾ? ਹਾਏ ਵੇ ਪੁੱਤ ਵੇ, ਮੇਰੀਆਂ ਅੱਖਾਂ ਤਰਸਦੀਆਂ ਨੇ ਤੁਹਾਨੂੰ ਦੇਖਣ ਗਣੀਆਂ। ਹਾਏ ਵੇ ਦੁਸ਼ਮਣੋ।
ਬੀਬੀ, ਜੇ ਵੀਰੇ ਹੋਰਾਂ ਨੂੰ ਪੁਲਿਸ ਲੈ ਗਈ ਤਾਂ ਤੇਰਾ ਤੂਫਾਨ ਪੁੱਤ ਤਾਂ ਹੈਗਾ, ਹੌਸਲਾ ਰੱਖ।
ਓਏ ਦਲਾਵਰਾ।
ਹਾਂਜੀ ਜਨਾਬ।
ਦੇਖਦਾ ਕੀ ਐ, ਬਹੁਤ ਲੇਟ ਹੋ ਰਿਹਾ। ਲੈ ਪਾ ਫਿਰ ਮੋਟਾ ਮੋਟਾ ਜਾ। ਉਹ ਮੇਰੇ ਅੰਦਰ ਤਾਂ ਦਾਰੂ ਵਾਲੇ ਕੀੜਿਆਂ ਨਾਲ ਨਾਲ ਸ਼ੈਤਾਨ ਵੀ ਜਾਗ ਰਿਹਾ ਹੈ।
ਉਹ ਕਿਹੜਾ ਜਨਾਬ ਜੀ?
ਉਹ ਤੈਨੂੰ ਪਤਾ ਹੈ ਜਗਰੂਪ।
ਦੱਸੋ ਤਾਂ ਸਹੀ ਜੀ।
ਜਨਾਬ ਦਾ ਚੀਜ਼ੇ ਬਾਲੀ ਤਗੜੀ ਚੱਕੀ ਫਿਰਦਾ ਹੈ।
ਬੜੇ ਚਿਰਾਂ ਬਾਅਦ ਕਿਸੇ ਕੂੰਜ ਦਾ ਮਾਸ ਨੋਚਣ ਨੂੰ ਜੀ ਕਰਦਾ ਹੈ।
ਖੁੱਲ ਕੇ ਦੱਸੋ ਜਨਾਬ ਜੀ।
ਓਏ ਅੱਜ ਕਿੱਥੇ ਗਏ ਤੇ ਕੁੜੀ ਨੀ ਦੇਖੀ ਤੈਂ?
ਉਹ ਤਾਂ ਜੀ ਅੱਗ ਦੀ ਲਾਟ ਸੀ ਜੀ।
ਬਸ ਫੇਰ।
ਜਨਾਬ, ਪਹਿਲਾਂ ਹੀ ਚੱਕੋ ਅੱਗ ਦੀ ਲਾਟ ਨੂੰ, ਫੇਰ ਦੇਖਾਂਗੇ।
ਓਏ ਦਲਾਵਰਾ, ਗੱਲ ਅੱਗ ਦੀ ਲਾਟ ਦੀ ਐ। ਜਿਹੜੀ ਮੇਰੇ ਸੀਨੇ 'ਚ ਲਾਟ ਬਲ ਰਹੀ ਐ, ਉਹਨੂੰ ਫਿਰ ਅੱਗ ਦੀ ਲਾਟ ਨੂੰ ਅੱਗ ਦੀ ਲਾਟ ਹੀ ਖਤਮ ਕਰੂਗੀ।
ਉਹ ਤਾਂ ਅੱਜ ਅਸੀਂ ਨਾ ਉੱਥੇ ਹੀ ਦੇਖ ਲਿਆ ਸੀ।
ਬਸ ਫੇਰ ਕੋਈ ਨਾ।
ਜਨਾਬ ਜੀ, ਮਨ ਪਰਚਾਵਾ ਵੀ ਜ਼ਰੂਰੀ ਹੈ ਜੀ।
ਓਏ ਜ਼ਰੂਰੀ ਹੈ ਜਗਰੂਪ, ਇਹ ਸ਼ੁਗਲ ਮੇਲਾ ਜ਼ਰੂਰੀ ਹੈ। ਲੈ ਲਾਓ ਫਿਰ।
ਪਾਪ ਕਰਨ ਦੇ ਨਾਲ ਪੁੰਨ ਵੀ ਹੋ ਜੇ ਇੱਕ ਨੱਦਾ।
ਹਾਂ,
ਸਮਝਦਾਰ ਹੋਵੋਗੇ ਦਲਾਵਰਾ। ਆਹਾ,
ਆਹਾ।
ਇਹ ਵੀ ਸੀਨਾ ਚੀਰਦੀ ਜਾਂਦੀ ਹੈ ਜੀ।
ਤੇ ਇੱਕ ਗੱਲ ਹੋਰ, ਹਲਕ ਚੀਰਦੀ ਜਾਂਦੀ ਐ। ਤੇ ਇੱਕ ਗੱਲ ਹੋਰ,
ਹਾਂਜੀ,
ਦੋਏ ਅੱਤਵਾਦੀ ਅੱਜ ਚਾਹੇ ਕੁਛ ਹੋ ਜੇ, ਬੋਤਲਾਂ ਭਾਵੇਂ 2 ਪੀ ਲੋ 4 ਪੀ ਲੋ, ਮੇਰੇ ਸਾਲਿਆਂ ਦਾ ਗੱਠ ਗੱਠ ਮਾਸ ਚੱਕ ਦੋ ਅੱਜ।
ਠੀਕ ਹੈ ਜੀ।
ਸਾਰੀ ਰਾਤ ਕਟਾਪਾ ਚੱਲੇ, ਤੜਕੇ ਨੂੰ ਲੱਤਾਂ ਤੁਰਨ ਜੋਗ ਨਾ ਰਹਿਣ।
ਇੱਕ ਇੱਕ ਪੈਗ ਹੁਣੀ ਚੱਕ ਲਾਣੇ ਆਪਾਂ।
ਠੀਕ ਹੈ, ਬਸ ਠੋਕ ਮਹਾ ਭਰ ਦੇ ਗਲਾਸੀ, ਟਾਈਮ ਨਾ ਗਾਲ। ਓਏ ਇਸ ਦਾ ਸਰੂਰ ਬਣੂਗਾ।
ਅੱਜ ਤਾਂ ਫਿਰ ਮੋਟੇ ਮੋਟੇ ਚੱਲਣ ਦੇ।
ਓਏ ਤਾਂ ਮਖਿਆਲਾ ਮਖਿਆਲਾ।
ਜਨਾਬ ਜੀ, ਮੈਨੂੰ ਤਾਂ ਉਹੀ ਕੁੜੀ ਯਾਦ ਆ ਜਾਂਦੀ ਹੈ ਪੈਗ ਲਾ ਕੇ ਜੀ।
ਉਹ ਚੰਗਾ ਸਾਲਾ, ਟਿਕ ਜਾ ਟਿਕ ਜਾ, ਉਹ ਪਹਿਲਾ ਹੱਕ ਤਾਂ ਤੁਹਾਡੇ ਸਾਹਿਬ ਦਾ ਹੈ।
ਲਓ ਜੀ। ਕੋਈ ਗੱਲ ਨਹੀਂ, ਰਲ ਮਿਲ ਕੇ ਹੀ ਕਰ ਲਾਂਗੇ ਆਪਾਂ ਜੀ।
ਓਏ ਕੋਈ ਨਾ ਕੋਈ ਨਾ।
ਮੈਨੂੰ ਤਾਂ ਕੁਛ ਨਹੀਂ ਯਾਦ ਆਉਂਦਾ, ਕੱਲੀ ਜੱਫੀ ਪਾਈ ਯਾਦ ਆਉਂਦੀ ਐ।
ਉਹ ਤੂੰ ਵੀ ਲਾ ਲਾ ਪੈਗ। ਜਨਾਬ ਜੀ, ਇਹਨੂੰ ਵੀ ਕਹਿ ਦਿਓ ਜੀ।
ਓਏ ਇਹ ਕਿੱਥੇ ਕਰਨਗੇ ਇਹ ਕੰਮ? ਸਾਲੇ ਜਨਾਨੀਆਂ ਵਰਗੇ ਤਾਂ ਬੰਦੇ ਨੇ ਇਹ।
ਇਹ ਨਾ ਨੌਕਰੀ ਕਿਹੜੇ ਨੇ ਦੇਤੀ?
ਚੱਲ ਪੈਗ ਪਾ ਤੂੰ, ਕਾਹਨੂੰ ਦਿਮਾਗ ਖਰਾਬ ਕਰੇਗਾ।
ਕਿਸੇ ਘਰ ਦਾ ਹੋਰ ਕੰਮ ਚੱਲਦਾ।
ਜਨਾਬ ਜੀ, ਬੋਤਲ ਕਿੱਥੋਂ ਲਿਆਂਦੀ ਹੈ ਜੀ?
ਚੱਲ ਤੂੰ। ਓਏ ਬਾਦੂ ਨੇ ਆਪਣੇ ਕੋਲ ਕੋਟਾ ਕਦੇ ਮੁੱਕਿਆ ਦੱਸ ਉਹਦਾ ਮੈਨੂੰ ਹੈ। ਤੁਸੀਂ ਪੈਗ ਤੇ ਪੈਗ ਖੜਕਾਓ ਬਸ, ਜਮੀ ਸ਼ਹਿਦ ਹੈ ਮਹਾ।
ਮਖਿਆਲ ਵਰਗੀ ਪਈ ਹੈ ਜੀ ਇਹ ਤਾਂ ਜਮਾ, ਕੁੜੀ ਵਰਗੀ ਪਈ ਹੈ ਜਮਾ।
ਬਸ ਅੱਜ ਸਾਰਾ ਗੁੱਸਾ ਸਾਰੀ ਰਾਤ ਟੱਪ ਜੇ, ਜਦੋਂ ਤੱਕ ਪੂਰੀ ਪੂਰੀ ਗੱਲ ਨਹੀਂ ਦੱਸਦੇ, ਸਾਰੀ ਸੱਚਾਈ ਨਹੀਂ ਦੱਸਦੇ। ਸਾਲੇ ਦਾ ਐਨਕਾਊਂਟਰ ਤਾਂ ਮੈਂ ਕਰਦਾ, ਪਰ ਨਾ ਜੇ ਇਹ ਬੰਦਾ ਐਨਕਾਊਂਟਰ ਕਰਤਾ ਨਾ ਤਾਂ ਬਹੁਤ ਕੁਛ ਲੁਕਿਆ ਰਹਿ ਜੂਗਾ, ਸਾਲੇ ਦੇ ਨਾਲੇ ਚੱਲ ਜੂਗਾ।
ਠੀਕ ਹੈ ਜੀ। ਮੂਦੇ ਪਾ ਪਾ ਕੇ ਕੁੱਟਣਾ ਜੀ ਅੱਜ ਉਹਨਾਂ ਨੂੰ ਜੀ।
ਮਹਾ ਪੂਰੇ ਤੁਸੀਂ ਚਾਉ ਪੂਰਾ ਕਰ ਲਿਓ, ਚੱਡੇ ਪਾੜ ਦਿਓ ਮੇਰੇ ਸਾਲੇ ਦੇ।
ਠੀਕ ਹੈ ਜੀ।
ਚੱਲ ਪੀਓ ਫਿਰ ਚੱਲਦੇ ਆਂ।
ਪੀਓ ਫਿਰ।
ਕੋਈ ਭੁਜੀਆ ਭਾਜੀਆ ਤਾਂ ਲਿਆਉਂਦੇ ਜਨਾਬ।
ਉਹ ਮਖਿਆਲਾ ਮਖਿਆਲਾ ਕੀ ਕਰੇਗਾ,
ਅੱਜ ਤਾਂ ਲੱਗਦਾ ਹੈ ਖੂਨ ਹੀ ਪੀਣਾ ਪਊਗਾ,
ਸਮਝ ਗਿਆ ਤੂੰ
ਐਵੇਂ ਨਹੀਂ ਕੰਮ ਚੱਲਦਾ ਹੁਣ।
ਕਿਉਂ ਜਗਰੂਪ?
ਪੈਰਾਂ ਦੀਆਂ ਤਲੀਆਂ ਕੁੱਟਣੀਆਂ ਨੇ ਜੀ ਉਹਨਾਂ ਦੇ ਮੂਧੇ ਪਾ ਪਾ ਕੇ ਜੀ।
ਝੱਸ ਦੇ ਸਾਲੇ ਨੂੰ ਝੱਸ।
ਬੀਬੀ, ਤੂੰ ਰੋਣਾ, ਮੈਂ ਤੇਰੇ ਵਾਸਤੇ ਪਾਣੀ ਲਿਆਉਣਾ।
ਹਾਏ ਹਾਏ ਕੁੜੇ, ਮੇਰੀ ਜਾਨ ਨਿਕਲੀ ਜਾਂਦੀ ਆ ਕੁੜੇ, ਮੈਨੂੰ ਗੋਲੀ ਗੋਲੀ ਦੇ ਦੋ ਕੋਈ।
ਬੇਬੇ, ਜੇ ਤੂੰ ਹੀ ਹਿੰਮਤ ਹਾਰ ਗਈ ਤਾਂ ਸਾਡਾ ਕੀ ਬਣੂਗਾ?
ਹਾਏ।
ਕਿਉਂ ਥਾਣੇਦਾਰਾ, ਦਾਰੂ ਚੜਦੀ ਨਹੀਂ ਹੈਗੀ?
ਐਡਾ ਖੌਫ ਤੈਨੂੰ ਸਾਡੀ ਲਹਿਰ ਦਾ?
ਜਨਾਬ ਜੀ, ਬੱਸ ਕਰੋ ਜੀ, ਬਥੇਰੀ ਪੀ ਲਈ ਜੀ। ਉਹਨਾਂ ਦੀ ਵੀ ਖਬਰਸਾਰ ਲੈ ਲਓ ਜੀ, ਸਵੇਰੇ ਉਹਨਾਂ ਨੂੰ ਆਪਾਂ ਨੇ ਪੇਸ਼ ਕਰਨਾ ਜੀ।
ਓ ਨਹੀਂ ਜਗਰੂਪ, ਮੇਰੇ ਕਾਲਜ 'ਚ ਅੱਗ ਲੱਗ ਰਹੀ ਅੱਗ। ਮੇਰਾ ਦਿਲ ਤਾਂ ਐ ਕਰਦਾ ਸਾਲੇ ਨੂੰ ਇੱਥੇ ਹੀ ਖਤਮ ਕਰਦਾ। ਇਹ ਖਾੜਕੂ ਲਹਿਰ ਦੇ ਮੋਢੀ ਨੇ ਮੋਢੀ, ਇਹ ਦੋ ਬੰਦੇ ਥੰਮ ਨੇ ਥੰਮ, ਜੋਰਾ ਤੇ ਸੁੱਖਾ। ਮੈਂ ਪਹਿਲਾਂ ਬਹੁਤ ਭੜਕਾ ਤੇ, ਪਰ ਇਹ ਮੇਰੀਆਂ ਅੱਖਾਂ ਵਿੱਚ ਬਹੁਤ ਲੜਕਦੇ ਨੇ। ਦਿਲ ਤਾਂ ਮੇਰਾ ਬਹੁਤ ਕਰਦਾ ਵੀ ਭੈਣ ਚ ਬੰਦਾ ਖਾਤਮਾ ਕਰਦਾ, ਪਰ ਮਾੜਾ ਜਿਹਾ ਮੈਂ ਵਕਤ ਹੱਥੋਂ ਮਜਬੂਰ ਹੋ ਜਾਂਦਾ। ਪਰ ਕੋਈ ਨਹੀਂ, ਅੱਜ ਦੂਜਾ ਦਿਨ ਹੈ, ਸਵੇਰੇ ਇਹਨਾਂ ਦੀ ਅਦਾਲਤੀ ਕਾਰਵਾਈ ਹੋਊਗੀ।
ਦਿਨ ਚੜ੍ਹਨ ਤੱਕ ਤਾਂ ਮੈਂ ਬਹੁਤ ਕੁਝ ਕਰ ਦੂੰ। ਥਾਣੇਦਾਰ ਬਖਤਾਵਰ ਸਿੰਘ ਬੁੱਚੜ ਕਹਿੰਦੇ ਨੇ, ਬੁੱਚੜ ਮੈਨੂੰ। ਦਲਾਵਰਾ।
ਹਾਂਜੀ।
ਲਾ ਲੈ ਹੱਥ ਨੂੰ ਥੁੱਕ।
ਆ ਰਹੇ, ਤਿਆਰ ਆ ਜੀ।
ਕੁੰਡਾ ਖੋਲ। ਜਗਰੂਪ, ਚੱਲ ਮੇਰੇ ਨਾਲ।
ਫਿਰ ਕੱਢ ਲਈ ਸਾਰੀ ਪੜਾਸ ਜੀ।
ਚਾੜ ਪਟਾ ਸਾਰੀ ਰਾਤ ਟੱਪ ਜੇ, ਚਮੜਾ 2-2 ਇੰਚ ਠਾਲ ਦੂੰ ਮੇਰੇ ਸਾਲਿਆਂ ਦਾ। ਇਹਨਾਂ ਨੂੰ ਕੀ ਪਤਾ ਲੱਗੇ ਵੀ ਬੁੱਚੜ ਨਾਲ ਪੰਗਾ ਪਿਆ, ਬੁੱਚੜ ਨਾਲ। ਆ ਜਾ ਜਗਰੂਪ, ਚੱਲ ਦਲਾਵਰਾ।
ਆ ਜੀ, ਆ ਜਾਓ।
ਓਏ ਬੜਾ ਜੋਸ਼ ਆ ਤੁਹਾਡੇ 'ਚ ਖਾੜਕੂ ਲਹਿਰ ਦਾ। ਓਏ ਤੁਸੀਂ ਦੋ ਮੁੱਢੋਂ ਮੁੱਢ, ਜਦੋਂ ਮੈਂ ਤੁਹਾਡੀਆਂ ਜੜਾਂ ਪੱਟਦੀਆਂ, ਕੀ ਕਰੂ ਤੁਹਾਡੀ ਖਾੜਕੂ ਲਹਿਰ? ਐਂ ਰੋਲ ਦੂੰ ਐਂ।
ਓਏ ਬਖਤਾਵਰਾ, ਅੱਜ ਤਾਂ ਤੂੰ ਸਾਨੂੰ ਦੋ ਬੰਦਿਆਂ ਨੂੰ ਮਾਰ ਦੇਗਾ ਤੇ ਕੱਲ ਨੂੰ ਲੱਖਾਂ ਕਰੋੜਾਂ ਸੁੱਖਾ ਤੇ ਜੋਰਾ ਪੈਦਾ ਹੋ ਜਾਣਗੇ, ਲੱਖਾਂ ਕਰੋੜਾਂ ਓਏ।
ਓਏ ਜ਼ੁਬਾਨ ਸੰਭਾਲ ਕੇ ਗੱਲ ਕਰ, ਮਿੱਟੀ 'ਚ ਮਿਲਾ ਦੂੰ ਮਿੱਟੀ 'ਚ।
ਓਏ ਥਾਣੇਦਾਰਾ, ਸਾਡੀ ਅਣਖ ਨੂੰ ਨਾ ਬਕਾਰ ਓਏ।
ਓ ਤੂੰ ਤਾਂ ਕੀ, ਤੇਰਾ ਬਾਪ ਵੀ ਇਸ ਲਹਿਰ ਨੂੰ ਨਹੀਂ ਰੋਕ ਸਕਦਾ ਓਏ।
ਉਹ ਲਹਿਰ ਤਾਂ ਤਾਂ ਅੱਗੇ ਵਧੂ ਜੇ ਤੁਸੀਂ ਬਚੋਗੇ, ਤੁਹਾਨੂੰ ਮਿੱਟੀ 'ਚ ਮਿਲਾ ਦੂੰ ਮਿੱਟੀ 'ਚ।
ਓਏ ਥਾਣੇਦਾਰਾ, ਗੱਲ ਤਾਂ ਤੇਰੀ ਸੱਚ ਐ। ਜੇ ਤੂੰ ਸਾਨੂੰ ਮਾਰ ਦੇਗਾ ਨਾ ਵਧੀਆ ਰਹੇਗਾ, ਜੇ ਅਸੀਂ ਬਚ ਗਏ ਨਾ ਤੈਨੂੰ ਮਿੱਟੀ 'ਚ ਮਿਲਾ ਦਾਂਗੇ, ਮਿੱਟੀ 'ਚ।
ਓਏ ਦਲਾਵਰਾ, ਦੇਖਦਾ ਕੀ ਆ? ਪਾ ਮੁੱਦੇ ਨੂੰ। ਓਏ ਮੁੱਦਾ ਓਏ, ਸਾਲੇ ਬਣੇ ਨੇ ਖਾੜਕੂ ਲਹਿਰ ਦੇ।
ਹਲੋ ਜਨਾਬ ਜੀ, ਡੰਡਾ ਹੀ।
ਫੜ ਇਹਨੂੰ ਓਏ, ਮੁੱਦਾ ਪਾ ਓਏ, ਮੁੱਦਾ ਪਾ ਇਹਨੂੰ, ਮੁੱਦਾ ਪਾ, ਮੁੱਦਾ ਪਾ, ਮੁੱਦਾ। ਕੀ ਖਾੜਕੂ ਲਹਿਰ, ਖਾੜਕੂ ਲਹਿਰ, ਸਾਲੇ ਬਣੇ ਨੇ ਖਾੜਕੂ ਲਹਿਰ ਦੇ ਮੁਖੀ। ਭੈਣ ਚੁੱਦ, ਲੱਤਾਂ ਫੜੋ, ਲੱਤਾਂ ਫੜਦੀ। ਮੁੱਦਾ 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 ਮੁੱਦਾ, ਫੜ ਲੱਤਾਂ, ਪਿੱਠ ਤੇ ਹੋ, ਪਿੱਠ ਤੇ ਹੋ, ਉਧਰ ਹੋ, ਫੜ ਲੱਤਾਂ, ਇੱਥੇ ਫੜ। ਹੇ ਹੇ ਹੇ, ਫੜ ਇੱਥੇ। ਹੇ ਹੇ। ਹਾਂ ਹੁਣ ਬੋਲੋ, ਕੱਢੋ ਸਾਹ ਮੇਰੇ ਸਾਲਿਓ। ਸੱਪ ਦੇ ਬੱਚੇ ਦਾ ਜੇ ਨਿਆਣੇ ਮਸਲ ਦੀਏ ਤਾਂ ਠੀਕ ਰਹਿੰਦਾ, ਨਹੀਂ ਵੱਡੇ ਹੋ ਕੇ ਡੰਗ ਮਾਰਦੇ ਨੇ ਡੰਗ ਜੋਰਿਆ।
ਉਹ ਬਚਿਆ ਰਹੇਗਾ ਥਾਣੇਦਾਰਾ, ਤੂੰ ਸਾਨੂੰ ਮਾਰ ਦੇ ਨਹੀਂ, ਅਸੀਂ ਨਹੀਂ ਤੈਨੂੰ ਛੱਡਦੇ।
ਉਹ ਬਚੋਗੇ ਤਾਂ ਮਾਰਨ ਜੋਗੇ ਮੈਨੂੰ ਸਾਲਿਓ।
ਜਨਾਬ ਛੱਡ ਦੋ ਇਹਨਾਂ ਨੂੰ, ਮਾੜਾ ਮੋਟਾ ਤਰਸ ਖਾ ਲਓ ਇਹਨਾਂ ਤੇ।
ਜਨਾਬ ਜੀ, ਛੱਡ ਦੋ, ਛੱਡ ਦੋ, ਕਿਉਂ ਮਾਰੋਗੇ ਇਹਨਾਂ ਨੂੰ?
ਓਏ ਹੁਣ ਤੂੰ ਮੈਨੂੰ ਮੱਤਾਂ ਦੇਂਗਾ, ਤੂੰ ਮੈਨੂੰ ਕਾਨੂੰਨ ਸਿਖਾਏਂਗਾ? ਵੱਡਾ ਤੂੰ ਹੈ ਕਿ ਮੈਂ ਆ? ਮੈਂ ਤੇਰਾ ਸੀਨੀਅਰ ਆ ਸਿਰ, ਕਿਵੇਂ ਗੱਲ ਕਰਨੀ ਹੁੰਦੀ ਹੈ ਤੈਨੂੰ ਤਮੀਜ਼ ਨਹੀਂ ਹੈਗੀ?
ਵੱਡੇ ਤੁਸੀਂ ਹੋ ਜੀ।
ਫੇਰ ਤੂੰ ਕੌਣ ਹੋਣਾ ਮੇਰੇ ਕੰਮ ਦੇ ਵਿੱਚ ਦਖਲਅੰਦਾਜ਼ੀ ਕਰਨ ਵਾਲਾ?
ਮੇਰੇ
ਕੰਮ ਕਰਦਾ ਸਾਲਾ ਹਮੈਤੀ। ਓਏ ਬੁੱਚੜ ਕਹਿੰਦੇ ਨੇ ਬੁੱਚੜ ਮੈਨੂੰ, ਓਏ ਬੁੱਚੜ
ਪਾਣੀ।
ਤੇਰੇ ਜਮਾਈ ਲੱਗਦੇ ਨੇ ਇਹ। ਸਾਲਾ ਬਣਿਆ ਹਮਾਇਤ ਦਾ, ਮੈਥੋਂ ਤੂੰ ਨਾ ਮਰਜੀ ਓਏ। ਸਾਲਾ ਵੱਡਾ ਹੋਇਆ ਰਖਵਾਲਾ, ਚੱਲ ਦਫਾ ਹੋ। ਪਾਣੀ ਪਾਣੀ, ਓਏ ਤੁਹਾਡਾ ਤਾਂ ਮੈਂ ਖੂਨ ਪੀਊਂਗਾ, ਖੂਨ। ਜੋਰੇ ਸੁੱਖਿਆ, ਤੁਹਾਡਾ ਖੂਨ ਪੀਊਂਗਾ, ਖੂਨ। ਓਏ ਓਏ ਕੁੱਤਿਆ, ਸਾਲੇ ਬਣਨੇ ਖਾੜ। ਓਏ ਜਗਰੂਪ,
ਹਾਂਜੀ।
ਇਹਨਾਂ ਨੂੰ ਭੈਣ ਚੋਦਾਂ ਨੂੰ ਰੱਸਾ ਲਾ ਕੇ ਬੰਨ, ਇਹਨਾਂ ਨੂੰ ਪੁੱਠੇ ਲਟਕਾ, ਪੁੱਠੇ ਲਟਕਾ ਇਹਨਾਂ ਨੂੰ। ਖੜਾ ਓਏ, ਖੜਾ। ਆ ਜਾ ਦਲਾਵਰਾ, ਲਿਆ ਚੱਕ ਕੇ ਰੱਸਾ ਪਰ ਲਟਕਾ ਪੁੱਠੇ। ਤੁਹਾਡੀ ਹੈਂਕੜੀ ਮੈਂ ਕੱਢਦਾ, ਤੁਹਾਡੀ ਹੈਂਕੜੀ ਸਾਰੀ। ਸਾਲੇ ਬਣਨੇ ਚੌਧਰ ਦੇ, ਬਖਤਾਵਰ ਸਿੰਘ ਬੁੱਚੜ ਕਹਿੰਦੇ ਨੇ।
ਓਏ ਥਾਣੇਦਾਰਾ, ਤੂੰ ਸਾਨੂੰ ਜਿੰਨਾ ਮਰਜ਼ੀ ਕੁੱਟ ਲਾ ਓਏ, ਸਾਡੇ ਖੂਨ ਚੋਂ ਤੈਨੂੰ ਅਣਖਾਂ ਦੀ ਗੁੜਤੀ ਮਿਲੂਗੀ। ਅਸੀਂ ਤੇਰੇ ਵਾਂਗੂ ਦੱਲੇ ਨਹੀਂ ਹੈਗੇ ਸਰਕਾਰਾਂ ਦੇ ਓਏ ਦੱਲੇ।
ਉਹ ਥਾਣੇਦਾਰਾ, ਓਏ ਸਾਨੂੰ ਮਰਨਾ ਮਨਜ਼ੂਰ ਆ ਓਏ, ਅਸੀਂ ਆਪਦੀ ਕੌਮ ਨਾਲ ਗੱਦਾਰੀ ਨਹੀਂ ਕਰ ਸਕਦੇ ਓਏ, ਆਪਦੀ ਕੌਮ ਨਾਲ ਗੱਦਾਰੀ ਨਹੀਂ ਕਰ ਸਕਦੇ ਓਏ।
ਜਗਰੂਪ।
ਹਾਂਜੀ।
ਜਾ ਪੈਗ ਲੈ ਕੇ ਆ ਤੂੰ।
ਮੈਂ ਤਾਂ ਹੱਥ ਲਾਉਣਾ ਜਨਾਬ।
ਉਹ ਤੂੰ ਲੈ ਕੇ ਆ ਯਾਰ, ਹੱਥ ਨਹੀਂ ਲਾਉਂਦਾ ਹੈਗਾ ਇਹ। ਕਿਉਂ ਸਾਲਿਆ ਤੈਨੂੰ ਖਾਂਦੀ ਆ ਉਹ, ਜ਼ਹਿਰ ਤਾਂ ਨਹੀਂ ਹੈਗਾ? ਹੱਥ ਨਹੀਂ ਲਾਉਂਦਾ ਉਹ। ਲਿਆ ਛੇਤੀ ਯਾਰ, ਮੇਰੇ ਕਾਲਜੇ ਅੱਗ ਲੱਗਣ ਲੱਗ ਰਹੀ ਹੈ।
ਆ ਲਓ ਜਨਾਬ ਜੀ।
ਉਹ ਚੱਜ ਨਾਲ ਤਾਂ ਪਾ ਲੈਂਦਾ।
ਇੰਨੀ ਕੀ ਸੀ?
ਤੂੰ ਐ ਕਰ, ਜਾਂ ਪਰਲੇ ਕਮਰੇ ਚੋਂ ਲੈ ਕੇ ਆ ਬੋਤਲ।
ਠੀਕ ਹੈ ਜੀ।
ਜਾ, ਅੱਜ ਸਾਰੀ ਰਾਤ ਟੱਪ ਜੇ, ਇਹਨਾਂ ਚਮੜਾ ਮੈਂ ਖਾਊਂਗਾ। ਦਲਾਵਰ।
ਹਾਂਜੀ।
ਕੁੰਡਾ ਲਾ, ਮਿੰਟ ਮਾਰ।
ਸਾਰੀ ਰਾਤ ਇਹਨਾਂ ਦੀ ਇੰਨੀ ਖਾਤਰਦਾਰੀ ਕਰੋ, ਇੰਨੀ ਖਾਤਰਦਾਰੀ ਕਰੋ, ਸਵੇਰ ਨੂੰ ਤੁਰਨ ਜੋਗ ਨਾ ਰਹਿਣ ਇਹ। ਤੇ ਮੇਰੀ ਗੱਲ ਸੁਣ ਲਓ ਧਿਆਨ ਨਾਲ, ਜੇ ਮੇਰੀ ਗੈਰ ਹਾਜ਼ਰੀ ਦੇ ਵਿੱਚ ਰੋਟੀ ਤਾਂ ਦੂਰ ਦੀ ਗੱਲ, ਜੇ ਪਾਣੀ ਤੱਕ ਨਸੀਬ ਹੋ ਗਿਆ ਨਾ, ਤਾਂ ਮੈਥੋਂ ਬੁਰਾ ਕੋਈ ਨਹੀਂ। ਸਵੇਰ ਨੂੰ ਪੁੱਠੇ ਲਟਕਾ ਦੂੰ ਪੁੱਠੇ, ਖਾਸ ਕਰਕੇ ਤੈਨੂੰ ਓਏ। ਗੱਲ ਸੁਣ ਲੈ ਧਿਆਨ ਨਾਲ ਕੰਨ ਖੋਲ ਕੇ, ਤੂੰ ਵੱਡਾ ਹਮਾਇਤੀਆ ਬਣਦਾ ਹੈ।